ਦੇਖੋ, ਅੱਜ ਪ੍ਰਿਥਵੀ ਅ, ਦਾ ਦਿਹਾੜਾ ਹੈ ਤੇ ਨਾਲ ਹੀ ਜਿਹਨੂੰ ਆਪਾਂ ਅਰਥ ਡੇ ਵੀ ਕਹਿ ਦਿੰਦੇ ਆ, ਤੇ ਇੱਕ ਛੋਟਾ ਜਿਹਾ ਉਪਰਾਲਾ ਇੱਕ ਅ, ਲੋਕਾਂ ਨੂੰ ਇੱਕ ਮੈਸੇਜ ਦੇਣ ਲਈ ਅੱਜ ਇਹ ਕੀਤਾ ਸੀ, ਜਿਹਦੇ ਵਿੱਚ ਅਸੀਂ ਦੋ ਸੌ ਪੌ- ਪੌਦੇ ਵੰਡੇ ਗਏ। ਇੱਥੇ ਲੋਕ ਬੜੇ ਉਤਸ਼ਾਹ ਦੇ ਨਾਲ ਪੌਦੇ ਲੈ ਕੇ ਗਏ ਆ ਤੇ ਪੰਛੀਆਂ ਦੇ, ਕਿਉਂਕਿ ਗਰਮੀ ਬਹੁਤ ਹੈ, ਪੰਛੀਆਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲਦਾ, ਉਹਦੇ ਵਾਸਤੇ ਸੌ ਅਸੀਂ ਅੱਜ ਕਟੋਰੇ ਵੰਡੇ ਆ। ਤੇ ਇਹ ਬੇਨਤੀ ਹੈ, ਕਿਉਂਕਿ ਸਾਰਾ ਕੁਝ ਅਸੀਂ ਨਹੀਂ ਕਰ ਸਕਦੇ, ਤੇ ਅੱਜ ਅ, ਪ੍ਰਿਥਵੀ ਦਿਵਸ ਦੇ ਉੱਪਰ ਅਸੀਂ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਤੁਸੀਂ ਵੀ ਵੱਧ ਤੋਂ ਵੱਧ ਰੁੱਖ ਲਗਾਓ, ਕਿਉਂਕਿ ਰੁੱਖ ਨਾ ਲੱਗਣ ਕਰਕੇ ਵਾਤਾਵਰਨ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆ ਰਹੀਆਂ ਨੇ, ਗਰਮੀ ਵੱਧ ਰਹੀ ਹੈ। ਆ ਤਿੰਨ ਚਾਰ ਦਿਨ ਪਹਿਲਾਂ ਜਿਹੜਾ ਝੱਖੜ ਆਇਆ, ਉਹਦੇ ਨਾਲ ਕਿੱਡੇ ਕਿੱਡੇ ਲੋਕਾਂ ਦੇ ਨੁਕਸਾਨ ਹੋ ਗਏ, ਹਰ ਇੱਕ ਵਰਗ ਦਾ, ਕਿਸੇ ਦਾ ਘਰ ਢਹਿ ਗਿਆ, ਕਿਸੇ ਦੀ ਇੰਡਸਟਰੀ ਢਹਿ ਗਈ, ਕਿਸੇ ਦਾ ਕਾਰੋਬਾਰ ਖਤਮ ਹੋ ਗਿਆ, ਜਿਹੜੇ ਕ- ਕਿਸਾਨ ਵੀਰ ਨੇ ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਹਰ ਇੱਕ ਵਰਗ ਦਾ ਵੱਡਾ ਨੁਕਸਾਨ ਹੋਇਆ। ਤਾਂ ਇਹ ਨੁਕਸਾਨ ਦਾ ਕਾਰਨ ਕੁਦਰਤੀ ਕਹਿਰ ਹੈ। ਕੁਦਰਤੀ ਕਹਿਰ ਇਸ ਕਰਕੇ ਵਾਪਰ ਰਿਹਾ ਕਿਉਂਕਿ ਆਪਾਂ ਕੁਦਰਤ ਨਾਲ ਖਿਲਵਾੜ ਕਰਨ ਲੱਗੇ ਹੋਏ ਹਾਂ। ਪੌਦੇ, ਵੱਧ ਤੋਂ ਵੱਧ ਬੂਟੇ ਲਾਉਣ ਦੀ ਲੋੜ ਆ, ਨਾ ਕਿ ਕੱਟਣ ਦੀ ਲੋੜ ਆ, ਕਿਉਂਕਿ ਬਹੁਤ ਸਾਰਾ ਬਿਲਡਿੰਗਾਂ ਬਣ ਰਹੀਆਂ ਨੇ, ਸੜਕਾਂ ਬਣ ਰਹੀਆਂ ਨੇ, ਜਿੱਥੇ ਪੌਦੇ ਕੱਟੇ ਜਾ ਰਹੇ ਆ। ਤਾਂ ਵੱਧ ਤੋਂ ਵੱਧ ਆਪਾਂ ਪੌਦੇ ਲਾਈਏ ਘਰ ਦੇ ਵਿੱਚ। ਅੱਜ ਪ੍ਰਿਥਵੀ ਦੇ ਦਿਹਾੜੀ ਦੇ ਦਿਨ ਘੱਟੋ ਘੱਟ ਇੱਕ ਇੱਕ ਪੌਦਾ ਆਪਾਂ ਹਰੇਕ ਘਰ ਦੇ ਵਿੱਚ ਲੱਗੇ, ਜਿਹਦੇ ਨਾਲ ਵਾਤਾਵਰਨ ਨੂੰ ਕੁਛ ਨਾ ਕੁਛ ਸ਼ਾਂਤੀ ਆਵੇ ਤੇ ਜਿਹੜੇ ਆ ਖਿਲਾਫ ਪੈ ਰਹੇ ਨੇ ਵਾਤਾਵਰਨ ਦੇ ਵਿੱਚ, ਜਿਹਦੇ ਨਾਲ ਨੁਕਸਾਨ ਹੋ ਰਹੇ ਆ ਵੱਡੇ, ਇਹ ਕਿਤੇ ਨਾ ਕਿਤੇ ਰੋਕੇ ਜਾ ਸਕਣ। ਅੱਜ ਅਸੀਂ ਕੱਕੜਵਾਲ ਚੌਂਕ ਦੇ ਵਿੱਚ ਜਿਹੜਾ ਡਿਵਾਈਡਰ ਹੈ, ਉੱਥੇ ਵੀ ਕੁਝ ਪੌਦੇ ਲਾਇਆ। ਕੋਈ ਆਲੇ ਦੁਆਲੇ ਦੇ ਲੋਕ ਕੋਈ ਸੁਣ ਰਹੇ ਆ ਮੈਨੂੰ, ਤਾਂ ਉਹਨਾਂ ਨੂੰ ਬੇਨਤੀ ਆ ਵੀ ਪਾਣੀ ਪੂਣੀ ਦਾ ਜ਼ਰੂਰ ਖਿਆਲ ਰੱਖਿਓ ਤੇ ਜਿਹੜੇ ਅ, ਬੇਸਹਾਰਾ ਪਸ਼ੂ ਤੁਰੇ ਫਿਰਦੇ ਆ, ਉਹਨਾਂ ਦਾ ਵੀ ਜ਼ਰੂਰ ਖਿਆਲ ਰੱਖਣ, ਤਾਂ ਜੋ ਇੱਥੇ ਵੀ ਛਾਇਆ ਹੋ ਸਕੇ, ਕਿਉਂਕਿ ਇੱਥੇ ਬੱਸਾਂ ਬੁੱਸਾਂ ਵੀ ਰੁਕਦੀਆਂ ਤੇ ਆਪਣੇ ਪੁਲਿਸ ਡਿਪਾਰਟਮੈਂਟ ਵਾਲੇ ਵੀਰ ਖੜੇ, ਇਹਨਾਂ ਨੂੰ ਵੀ ਖੜਨਾ ਪੈਂਦਾ ਧੁੱਪ ਦੇ ਵਿੱਚ। ਤੇ ਅੱਜ ਇਹੀ ਮੈਸੇਜ ਦੇਣ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਸੀ।
ਦਿਓਲ ਸਾਹਿਬ, ਪਿਛਲੀ ਵਾਰੀ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਵੀ ਇਹ ਪੌਦਿਆਂ ਦੀ ਟਰਾਲੀਆਂ ਭਰ ਭਰ ਕੇ ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਵ੍ਰਿਕਸ਼ਾਰੋਪਣ ਦਾ ਮੁਹਿੰਮ ਚਲਾਈ ਸੀ, ਤੇ ਉਹ ਇਕੱਲੀ ਮੁਹਿੰਮ ਸਿਰਫ ਬੂਟੇ ਲਾ ਬੂਟੇ ਲਾ ਕੇ ਹੀ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਸਾਂਭ ਸੰਭਾਈ ਵੀ ਕਰਨ ਦੀ ਲੋੜ ਹੈ?
ਨਹੀਂ, ਦੇਖੋ, ਸਰਕਾਰ ਦਾ ਫਰਜ਼ ਬਣ ਜਾਂਦਾ, ਕਿਉਂਕਿ ਸਰਕਾਰੀ ਪੈਸੇ ਦੇ ਨਾਲ, ਆਮ ਆਦਮੀ ਪਾਰਟੀ ਨੇ ਨਹੀਂ ਲਾਈ ਸੀ ਉਹ, ਸਰਕਾਰੀ ਪੈਸੇ ਦੇ ਨਾਲ ਇੱਕ ਮੁਹਿੰਮ ਚੱਲੀ ਸੀ, ਜਿਹਦੇ 'ਚ ਇਹ ਕਹਿੰਦੇ ਸੀ ਵੀ ਅਸੀਂ ਬਹੁਤ ਸਾਰੇ ਪੌਦੇ ਲਾਤੇ। ਪਤਾ ਨਹੀਂ ਕੀ ਹੋਇਆ, ਮੈਨੂੰ ਤਾਂ ਕਿਤੇ ਕੋਈ ਦਿਖਾਈ ਨਹੀਂ ਦਿੱਤਾ। ਅਗਰ ਕੋਈ ਸੁਣ ਰਿਹਾ, ਉਹ ਕਮੈਂਟਾਂ ਦੇ ਵਿੱਚ ਦੱਸ ਦਿਓ ਵੀ ਤੁਹਾਨੂੰ ਕਿਤੇ ਦਿਖਾਈ ਦਿੱਤਾ ਹੈ। ਕੋਈ ਪੌਦੇ ਇੰਨੇ ਜ਼ਿਆਦਾ ਲੱਗੇ ਦਿਖਾਈ ਨਹੀਂ ਦਿੱਤੇ ਜਿੰਨੇ ਇਹਨਾਂ ਨੇ ਕਹੇ ਗਏ ਸੀ। ਸਾਂਭ ਸੰਭਾਲ ਕਿਉਂ ਨਹੀਂ ਹੋਈ? ਉਹਨਾਂ ਦੇ ਆਲੇ ਦੁਆਲੇ ਬਹੁਤ ਸਾਰੇ ਪੈਸੇ ਸਰਕਾਰੀ ਖਰਚ ਕੇ ਉਹਨਾਂ ਦੇ ਆਲੇ ਦੁਆਲੇ ਸੇ ਦੁਆਲੇ ਉਹਨਾਂ ਦੇ ਅ, ਬਚਾਅ ਵਾਸਤੇ ਲਾਏ ਗਏ ਸੀ ਇੰਗਲੈਰਨ ਵਗੈਰਾ, ਉਹ ਵੀ ਨਹੀਂ ਕਿਤੇ ਦਿਖਾਈ ਦੇ ਰਹੇ। ਤਾਂ ਉਹ ਕਿੱਥੇ ਚਲੇ ਗਏ ਜਾਂ ਕੀ ਬੂਟੇ ਸਿਰਫ ਕਾਗਜ਼ਾਂ ਦੇ ਵਿੱਚ ਹੀ ਲੱਗ ਗਏ, ਅਸਲ ਦੇ ਵਿੱਚ ਕਿਉਂ ਨਹੀਂ ਲੱਗੇ? ਜੇ ਅਸਲ ਦੇ ਵਿੱਚ ਇੰਨੇ ਪੌਦੇ ਸਰਕਾਰੀ ਪੈਸਾ ਖਰਚ ਕਰਕੇ ਲੱਗੇ ਹੁੰਦੇ ਤਾਂ ਅੱਜ ਵਾਤਾਵਰਨ ਧੂਰੀ ਦਾ ਕਿਤੇ ਤੋਂ ਕਿਤੇ ਪਹੁੰਚ ਜਾਣਾ ਸੀ। ਪੰਜਾਬ ਦੇ ਵਿੱਚ ਖੁਸ਼ਹਾਲੀ, ਜਿਹੜੇ ਆ ਝੱਖੜ ਹਨੇਰੀਆਂ ਨੇ ਨਾ ਆਉਣ ਦੀਆਂ, ਗਰਮੀ ਨਾ ਹੁੰਦੀ, ਕਿਉਂਕਿ ਪੌਦੇ ਇੱਕ ਸਾਲ ਦੇ ਵਿੱਚ ਬਹੁਤ ਸਾਰਾ ਗਰੋਥ ਕਰ ਜਾਂਦੇ।
ਕੀ ਤੁਹਾਡੀ ਟੀਮ ਦੇ ਵੱਲੋਂ ਵੀ ਇਹਨਾਂ ਦੀ ਸਾਂਭ ਸੰਭਾਈ ਹੋਏਗੀ ਕਿ ਇਕੱਲੇ ਬੂਟੇ ਲਾ ਕੇ ਹੀ ਬਸ?
ਨਹੀਂ ਨਹੀਂ, ਬਿਲਕੁਲ ਸਾਂਭ ਸੰਭਾਲ ਕਰਾਂਗੇ ਜੀ। ਅੱਜ ਵੀ ਪਾਣੀ ਦੇ ਕੇ ਗਿਆ ਤੇ ਮੈਂ ਲੋਕਲ ਜਿੰਨੇ ਵੀ ਖੜੇ ਆ ਸਾਰੇ, ਅਸੀਂ ਪੂਰੀ ਸਾਂਭ ਸੰਭਾਲ ਦੀ ਕਿਤੇ ਕੋਸ਼ਿਸ਼ ਕਰਾਂਗੇ ਤੇ ਪ੍ਰਸ਼ਾਸਨ ਦਾ ਵੀ ਇਹ ਬਣ ਜਾਂਦਾ ਕਿ ਇੱਥੇ ਜਿਹੜੇ ਬੇਸਹਾਰਾ ਪਸ਼ੂ ਤੁਰੇ ਫਿਰਦੇ ਆ, ਉਹਨਾਂ ਤੋਂ ਇਹਨਾਂ ਦੀ ਬਚਾਅ ਕੀਤਾ ਜਾਵੇ ਤਾਂ ਜੋ ਇਹ ਪੌਦੇ ਵਧਣ ਫੁੱਲਣ ਤੇ ਲੋਕਾਂ ਨੂੰ ਛਾਂ ਵੀ ਦੇਣ ਤੇ ਆਕਸੀਜਨ ਵੀ ਦੇਣ।
ਜੋਹਲ ਸਾਹਿਬ, ਇੱਕ ਕੁਐਸਚਨ ਇਹ ਹੈ ਕਿ ਜਿਹੜਾ ਪਿਛਲੇ ਦਿਨੀ ਝੱਖੜ ਤੂਫਾਨ ਆਇਆ, ਲੋਕਾਂ ਦਾ ਨੁਕਸਾਨ ਆਇਆ, ਕੀ ਉਹ ਉਹਦੇ ਲਈ ਮੁੱਦਾ ਤੁਸੀਂ ਸੈਂਟਰ 'ਚ ਉਠਾਓਗੇ?
ਬਿਲਕੁਲ ਉਠਾ ਰਹੇ ਹਾਂ ਜੀ, ਅਸੀਂ ਮੁੱਦਾ ਉਠਾ ਰਹੇ ਹਾਂ। ਮਾਨ ਸਾਹਿਬ ਨੂੰ ਬੇਨਤੀ ਕਰ ਰਹੇ ਹਾਂ, ਮਾਨ ਸਾਹਿਬ ਨੂੰ ਇੱਥੋਂ ਲੋਕਾਂ ਨੇ ਇੱਕ ਵਾਰੀ ਨਹੀਂ ਜਿਤਾਇਆ, ਦੋ ਵਾਰੀ ਐਮਪੀ ਜਿਤਾਤਾ ਪਹਿਲਾਂ, ਤੀਜੀ ਵਾਰ ਇੱਥੋਂ ਜਿਤਾ ਕੇ ਮੁੱਖ ਮੰਤਰੀ ਬਣਾਤਾ। ਮਾਨ ਸਾਹਿਬ, ਮੈਂ ਹੈਰਾਨ ਆ ਤੁਹਾਡੇ ਤੇ ਕਿ ਤੁਸੀਂ ਆਪਣੇ ਜਿਹੜੇ ਜਿਹੜੇ ਇਲਾਕੇ ਦੇ ਤੁਸੀਂ ਰਹਿਣ ਵਾਲੇ ਹੋ, ਜਿਨ੍ਹਾਂ ਨੇ ਤੁਹਾਨੂੰ ਕਿੱਡੀਆਂ ਕਿੱਡੀਆਂ ਉਪਾਧੀਆਂ ਬਖਸ਼ਤੀਆਂ, ਤੇ ਤੁਸੀਂ ਦਿੱਲੀ ਦੇ ਵਿੱਚ ਜਾ ਕੇ ਗਿੱਧੇ ਭੰਗੜੇ ਪਾ ਰਹੇ ਹੋ। ਤੁਹਾਡੇ ਲੋਕ ਤਰਾਹੀ ਤਰਾਹੀ ਕਰ ਰਹੇ ਆ, ਤੁਹਾਡੇ ਲੋਕਾਂ ਦੇ ਘਰਾਂ ਦੀਆਂ ਛੱਤਾਂ ਉੱਡ ਗਈਆਂ, ਕਾਰੋਬਾਰ ਖਤਮ ਹੋ ਗਏ ਤੇ ਕਿਸਾਨਾਂ ਵੀਰਾਂ ਦੇ ਆ ਜਿਹੜੇ ਫਸਲਾਂ ਨੇ ਉਹ ਤਬਾਹ ਹੋ ਗਈਆਂ। ਇੱਕ ਲਫ਼ਜ਼ ਨਹੀਂ ਜ਼ੁਬਾਨ ਚੋਂ ਨਿਕਲਿਆ ਵੀ ਅਸੀਂ ਕੋਈ ਮੁਆਵਜ਼ਾ ਦੇਵਾਂਗੇ। ਪਹਿਲਾਂ ਘੱਟੋ ਘੱਟ ਇਹ ਕਹਿ ਤਾਂ ਦਿੰਦੇ ਸੀ ਵੀ ਮੁਰਗੀਆਂ ਦਾ ਮੁਆਵਜ਼ਾ ਦੇ ਦਾਂਗੇ ਅਸੀਂ, ਬੱਕਰੀਆਂ ਦਾ ਮੁਆਵਜ਼ਾ ਦੇ ਦਾਂਗੇ। ਇਸ ਵਾਰ ਤਾਂ ਜ਼ੁਬਾਨ ਚੋਂ ਲਫ਼ਜ਼ ਹੀ ਨਹੀਂ ਨਿਕਲਿਆ। ਮੈਂ ਤਾਂ ਕਹਿੰਦਾ ਲਾਹਨਤ ਹੈ ਇਹੋ ਜਿਹੀ ਸਰਕਾਰ ਦੇ ਉੱਪਰ, ਜਿੱਥੋਂ ਦਾ ਖੁਦ ਦਾ ਮੁੱਖ ਮੰਤਰੀ ਹੋਵੇ ਤੇ ਉੱਥੇ ਦੇ ਲੋਕ ਪੀੜਤ ਹੋ ਜਾਣ, ਤਰਾਹੀ ਤਰਾਹੀ ਕਰ ਰਹੇ ਆ ਲੋਕ, ਵੀਡੀਓਜ਼ ਦੇਖੀਆਂ ਨਹੀਂ ਜਾ ਰਹੀਆਂ ਕਿੱਡੇ ਕਿੱਡੇ ਨੁਕਸਾਨ ਹੋ ਗਏ, ਕਈਆਂ ਦੀਆਂ ਤਾਂ ਜਾਨਾਂ ਵੀ ਚਲੀਆਂ ਗਈਆਂ, ਪਰ ਮੁੱਖ ਮੰਤਰੀ ਸਾਹਿਬ ਦੇ ਜ਼ੁਬਾਨ ਚੋਂ ਇੱਕ ਲਫ਼ਜ਼ ਨਹੀਂ ਨਿਕਲਿਆ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਜੇ ਤੁਹਾਨੂੰ ਲੱਗਦਾ ਨਾ ਵੀ ਅਸੀਂ ਚੁੱਪ ਕਰ ਜਾਂਗੇ, ਚੁੱਪ ਨਹੀਂ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਵੀਰਾਂ ਨੂੰ, ਵਪਾਰੀ ਵੀਰਾਂ ਨੂੰ, ਗਰੀਬ ਭਰਾਵਾਂ ਨੂੰ, ਭੈਣਾਂ ਨੂੰ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਇਕੱਠੇ ਹੋ ਕੇ ਇੱਥੇ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਊਗਾ। ਹੋ ਸਕਦਾ ਅਸੀਂ ਪੰਜਾਬ ਲੈਵਲ ਦਾ ਧਰਨਾ ਪ੍ਰਦਰਸ਼ਨ ਵੀ ਇੱਥੇ ਕਰੀਏ, ਕਿਉਂਕਿ ਨੁਕਸਾਨ ਬਹੁਤ ਵੱਡਾ ਹੋਇਆ, ਮੁਆਵਜ਼ਾ ਦੇਣਾ ਪਊਗਾ। ਅਗਰ ਮੁਆਵਜ਼ਾ ਨਹੀਂ ਦੇਵੋਗੇ ਤਾਂ ਧਰਨਾ ਪ੍ਰਦਰਸ਼ਨ ਅਸੀਂ ਲਾਵਾਂਗੇ। ਤੁਸੀਂ ਬੇਸ਼ੱਕ ਧੱਕੇਸ਼ਾਹੀ ਕਰ ਲਿਓ, ਜੋ ਮਰਜ਼ੀ ਕਰ ਲਿਓ।
ਅੱਜ ਅਰਥ ਡੇ ਦੇ ਮੌਕੇ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਦੋ ਸੌ ਤੋਂ ਵੱਧ ਬੂਟੇ ਅਤੇ ਪੰਛੀਆਂ ਦੇ ਪੀਣ ਵਾਸਤੇ ਬਰਤਨ ਵੰਡੇ ਗਏ ਹੈ ਤੇ ਮੇਰਾ ਲੋਕਾਂ ਨੂੰ ਵੀ ਇਹੀ ਮੈਸੇਜ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਓ ਤੇ ਪੰਛੀਆਂ ਨੂੰ ਪੀਣ ਵਾਸਤੇ ਬਰਤਨ ਰੱਖੋ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਪਰ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਬਹੁਤ ਜ਼ਿਆਦਾ ਵੱਧ ਰਹੀ ਹੈ, ਪੰਛੀਆਂ ਨੂੰ ਵੀ ਪਿਆਸ ਲੱਗਦੀ ਹੈ ਤੇ ਉਹ ਵੀ ਆਪਣੀ ਪਿਆਸ ਬੁਝਾ ਸਕਣ। ਆਪਣੀ ਛੱਤ ਦੇ ਉੱਪਰ ਪਾਣੀ ਦੇ ਭਾਂਡੇ ਰੱਖੋ ਤੇ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਓ ਤਾਂ ਕਿ ਵਾਤਾਵਰਨ ਦੇ ਵਿੱਚ ਸ਼ਾਂਤੀ ਰਹੇ। ਤੁਸੀਂ ਦੇਖ ਸਕਦੇ ਹੋ, ਇੱਥੇ ਵੀ ਇੱਕ ਰੁੱਖ ਲੱਗਿਆ ਹੋਇਆ ਹੈ ਜਿਹਦੀ ਛਾਂ ਆਪਾਂ ਸਾਰੇ ਹੁਣ ਮਾਣ ਰਹੇ ਹਾਂ। ਤੇ ਮੈਂ ਇਹੀ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ, ਦੇਖੋ ਨੇੜੇ ਬੱਸ ਸਟਾਪੇਜ ਵੀ ਹੈਗਾ, ਇੱਥੇ ਵੀ ਰੁੱਖਾਂ ਦਾ ਉਪਰਾਲਾ ਕੀਤਾ ਜਾਵੇ ਤਾਂ ਜੋ ਆਉਣ ਵਾਲੇ ਰਾਹਗੀਰਾਂ ਲਈ ਵੀ ਛਾਂ ਦਾ ਪ੍ਰਬੰਧ ਹੋ ਸਕੇ।